ਜਿਹੜਾ ਸਰਕਾਰ ਹਰ ਸਾਲ ਮੇਲਾ ਲਗਵਾਉਂਦੀ ਹੈ ਜੀ, ਉਹ ਤਾਂ ਇਹਨਾਂ ਨੇ ਕੈਂਸਲ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਤੌਰ ਤੇ ਆਹ ਲਗਾ ਰਹੇ ਹਾਂ। ਇਹ ਮੇਲਾ ਹਰ ਸਾਲ ਅਸੀਂ ਲਾਉਂਦੇ ਹੀ ਹਾਂ ਜੀ, ਯਾਨੀ ਕਿ ਇੱਕ ਨੁਮਾਇਸ਼ ਹੋ ਜਾਂਦੀ ਹੈ ਜੀ, ਜੋ ਹਰ ਸਾਲ ਅਸੀਂ ਛੋਟਾ ਜਿਹਾ ਗਰਾਊਂਡ ਦੇ ਵਿੱਚ ਕਿਸੇ ਨਾ ਕਿਸੇ ਵਿੱਚ ਪਰਮਿਸ਼ਨ ਲੈ ਕੇ ਤੇ ਲਾ ਲੈਂਦੇ ਹੁੰਦੇ ਹਾਂ ਜੀ। ਉਸ ਤੌਰ ਤੇ ਅਸੀਂ ਇਹ ਲਗਾ ਰਹੇ, ਝੂਲੇ ਜਿਹੜੇ ਲਾ ਰਹੇ ਹਾਂ ਜੀ। ਤੇ ਇਹਦੇ ਵਿੱਚ ਕੋਈ ਯਾਨੀ ਕਿ ਸਰਕਾਰੀ ਮੇਲਾ ਨਹੀਂ ਲੱਗ ਰਿਹਾ ਜੀ ਜਿਵੇਂ ਹਰ ਸਾਲ ਲੱਗਦਾ। ਜਿਵੇਂ ਕਈ ਆਪਣੇ ਪੱਤਰਕਾਰ ਭਰਾ ਆਪਦੇ ਚੈਨਲਾਂ ਦੇ ਉੱਪਰ ਬੋਲ ਰਹੇ ਆ ਕਿ ਸਰਕਾਰ ਨੇ ਕੈਂਸਲ ਕਰਤਾ ਸੀ, ਮੁੜ ਕੇ ਹੀ ਆਪਦੇ ਬੰਦਿਆਂ ਨੂੰ ਪਰਮਿਸ਼ਨ ਦੇਤੀ, ਐਂ ਆ ਜਿਉਂ ਆ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਪ੍ਰਾਈਵੇਟ ਤੌਰ ਤੇ ਆਪਦਾ ਮੇਲਾ ਲਗਾ ਰਹੇ ਹਾਂ। ਜਿਵੇਂ ਕਈ ਪੱਤਰਕਾਰ ਭਰਾ ਸਾਡੇ ਇਹ ਵੀ ਕਹਿ ਰਹੇ ਆ ਵੀ 1 ਕਰੋੜ ਤੋਂ 1.5 ਕਰੋੜ ਰੁਪਈਆ ਕਮਾ ਰਹੇ ਆ, ਕਮਾਉਣਗੇ ਇਸ ਮੇਲੇ 'ਚੋਂ। ਅਸੀਂ ਇਹ ਚਾਹੁੰਦੇ ਹਾਂ ਵੀ ਉਹ ਅਸੀਂ ਸਾਰਾ ਅਰੇਂਜਮੈਂਟ ਕਰ ਚੁੱਕੇ ਹਾਂ ਜੀ, ਲਗਭਗ ਸਾਡਾ 10-15 ਲੱਖ ਰੁਪਈਆ ਖਰਚਾ ਆ ਚੁੱਕਿਆ ਹੁਣ ਤੱਕ ਜੀ। ਉਹ ਅਸੀਂ ਇਹ ਚਾਹੁੰਦੇ ਵੀ ਜੇ ਸਾਡੇ ਭਰਾਵਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਕਮਾਈ ਹੈਗੀ ਆ ਤੇ ਅਸੀਂ ਕੀਤਾ ਹੋਇਆ ਅਰੇਂਜਮੈਂਟ ਐਂ ਹੀ ਛੱਡ ਦਿੰਦੇ ਹਾਂ ਉਹਨਾਂ ਨੂੰ ਜੀ, ਤੇ ਜੋ ਉਗਰਾਹੀ ਹੁੰਦੀ ਹੈ ਮੇਲੇ 'ਚ ਉਹ ਆਪ ਇਕੱਠੀ ਕਰ ਲੈਣੀ, ਸਾਨੂੰ ਸਾਡਾ ਖਰਚਾ 10-15 ਲੱਖ ਹੋਇਆ ਉਹ ਦੇ ਦੇਣ ਤੇ 1.5 ਕਰੋੜ 'ਚੋਂ 10% ਸਾਨੂੰ ਦੇ ਦੇਣ ਜੀ, ਬਾਕੀ ਆਪ ਰੱਖ ਲੈਣ, ਸਾਨੂੰ ਕੋਈ ਉਹਦੇ 'ਚ ਦੁੱਖ ਨਹੀਂ ਜੇ ਉਹਨਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਕਮਾਈ ਕਰ ਰਹੇ ਹਾਂ ਅਸੀਂ।
ਮੇਲੇ ਦੇ ਵਿੱਚ ਕੀ ਕੀ ਕੁਛ ਰਹਿਣ ਵਾਲਾ?
ਸਰ, ਮੇਲੇ ਦੇ ਵਿੱਚ ਅਸੀਂ ਬਸ ਖਾਣ ਪੀਣ ਦੀਆਂ ਚੀਜ਼ਾਂ ਜੋ ਜਿਵੇਂ ਅੱਗੇ ਲੱਗਦੀਆਂ ਜੀ, ਸਰਕਾਰੀ ਮੇਲੇ ਲੱਗਦੀਆਂ, ਸਾਡੀ ਕੋਸ਼ਿਸ਼ ਇਹ ਹੈ ਵੀ ਚਲੋ ਮੇਲਾ ਉਹ ਸੋਹਣਾ ਲੱਗੇ ਵੇਖਣ ਨੂੰ ਜੀ, ਉਵੇਂ ਅਸੀਂ ਫੂਡ ਕੋਰਟ ਛੋਟੇ ਲੈਵਲ 'ਤੇ ਬਣਾ ਰਹੇ ਹਾਂ, ਕਿਉਂਕਿ ਸਾਡੇ ਕੋਲ ਹੁਣ ਗਰਾਊਂਡ ਉਸ ਦੀ ਤਾਂ ਪਰਮਿਸ਼ਨ ਨਹੀਂ ਮਿਲੀ ਸਾਨੂੰ ਜੀ। ਉਹ ਗਰਾਊਂਡ ਬਹੁਤ ਵਧੀਆ ਅਤੇ ਵੱਡਾ ਸੀ ਤੇ ਇਹ ਗਰਾਊਂਡ ਛੋਟਾ ਹੋਣ ਕਰਕੇ ਅਸੀਂ ਉਹ ਸਾਰੇ ਕੰਸੈਪਟ ਨੂੰ ਥੋੜ੍ਹਾ ਥੋੜ੍ਹਾ ਛੋਟਾ ਕਰਕੇ ਅਰੇਂਜ ਕਰ ਰਹੇ ਹਾਂ ਜੀ। ਇਹ ਜੀ ਲਗਭਗ 2 ਏਕੜ ਦਾ ਫੜ ਹੈਗਾ ਜੀ, ਜਿੱਥੇ ਸਾਨੂੰ ਅਸੀਂ ਲਗਾ ਰਹੇ ਹਾਂ, ਸਾਰਾ ਅਰੇਂਜਮੈਂਟ ਕਰ ਰਹੇ ਹਾਂ। ਤੇ ਵੈਸੇ ਸਾਨੂੰ ਮੁਸ਼ਕਲਾਂ ਵੀ ਬਹੁਤ ਆ ਰਹੀਆਂ, ਅੱਗੇ ਵੀ ਸਾਨੂੰ ਲੱਗ ਰਿਹਾ ਜੀ ਵੀ ਚਲੋ ਮੁਸ਼ਕਲ ਤਾਂ ਅੱਗੇ ਵੀ ਆਊ ਜਦੋਂ ਪਬਲਿਕ ਇਕੱਠੀ ਹੁੰਦੀ ਹੈ ਜੀ, ਪਰ ਚਲੋ ਅਸੀਂ ਕੋਸ਼ਿਸ਼ ਕਰਾਂਗੇ ਜੀ, ਜਿਵੇਂ ਵੀ ਮੈਨੇਜ ਹੁੰਦਾ ਸਾਡੇ ਤੋਂ ਅਸੀਂ ਕਰਾਂਗੇ ਜੀ। ਦੇਖੋ ਜੀ, ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਜੀ ਵੀ ਅਸੀਂ ਪ੍ਰਾਈਵੇਟ ਤੌਰ ਤੇ ਹਰ ਸਾਲ ਲਗਾਉਂਦੇ ਹਾਂ ਮੇਲਾ। ਇਹ ਵੇਖੋ, ਜੇ ਹੁਣ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਆਪਾਂ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਕੁਛ ਵੀ ਨਹੀਂ ਕਰ ਸਕਦੇ ਜੀ। ਪ੍ਰਸ਼ਾਸਨ ਨੂੰ ਅਸੀਂ ਇੱਕ ਵਾਰੀ ਪਰਮਿਸ਼ਨ ਤਾਂ ਲੈਣੀ ਹੁੰਦੀ ਹੈ ਜੀ, ਵੀ ਪਰ ਉਹ ਇੰਨਾ ਵੀ ਅਸੀਂ ਆਪਦੇ ਲੈਵਲ 'ਤੇ ਲਈ ਹੈ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ। ਜੇ ਕੋਈ ਉੱਥੇ ਗੱਲ ਹੁੰਦੀ ਆ, ਅਸੀਂ ਉਹ ਸਾਰਾ ਆਪਦੀ ਜ਼ਿੰਮੇਵਾਰੀ ਨਾਲ ਭੁਗਤਾਵਾਂਗੇ। ਦੁਕਾਨਾਂ ਹੀ ਲਗਭਗ 35 ਤੋਂ 40 ਦੁਕਾਨਾਂ ਲੱਗ ਰਹੀਆਂ ਜੀ ਉੱਥੇ। ਉਹਦੇ ਵਿੱਚ ਜੋ ਵੀ ਅੱਡ ਅੱਡ ਕੋਈ ਖਰੀਦੋ ਫਰੋਖਤ ਕਿਸੇ ਨੇ ਕਰਨੀ ਹੋਵੇ ਜੀ, ਵੇਚਣ ਲਈ ਸਮਾਨ ਉਹ ਲਾਉਂਦੇ ਆ ਜੀ ਲੋਕ, ਤੇ ਉਹ ਜਾਣੀ ਕਿ ਸਾਡੇ ਕੋਲ ਗਰਾਊਂਡ ਛੋਟਾ ਹੋਣ ਕਰਕੇ ਬਸ 35-40 ਦੁਕਾਨਾਂ ਹੀ ਬਣ ਸਕਦੀਆਂ ਉੱਥੇ, ਤੇ ਉਨੀਆਂ ਕੁ ਦਾ ਅਸੀਂ ਅਰੇਂਜਮੈਂਟ ਕਰ ਰਹੇ ਹਾਂ ਜੀ। ਉਹ ਵੇਖੋ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗਰਾਊਂਡ ਸਾਨੂੰ ਉਹ ਨਹੀਂ ਮਿਲਿਆ ਹੋਣ ਕਰਕੇ ਇੱਕ ਛੋਟਾ ਗਰਾਊਂਡ ਮਿਲਿਆ ਜੀ। ਇਸ ਲਈ ਅਸੀਂ ਕੋਸ਼ਿਸ਼ ਸਾਡੀ ਇਹ ਹੈ ਜੀ ਵੀ ਜਿੰਨੀਆਂ ਜੋ ਚੰਗੀਆਂ ਚੰਗੀਆਂ ਆਈਟਮਾਂ ਉਹ ਜ਼ਰੂਰ ਇੱਥੇ ਪੇਸ਼ ਕੀਤੀਆਂ ਜਾਣ ਜੀ। ਸਾਰੀਆਂ ਤਾਂ ਆਈਟਮਾਂ ਅਸੀਂ ਇੰਨੀਆਂ ਕਰ ਵੀ ਨਹੀਂ ਸਕਦੇ ਨੇ ਜੀ, ਕਿਉਂਕਿ ਸਰਕਾਰ ਦਾ ਮੁਕਾਬਲਾ ਇੱਕ ਪ੍ਰਾਈਵੇਟ ਬੰਦਾ ਕਦੇ ਵੀ ਨਹੀਂ ਕਰ ਸਕਦਾ ਜੀ। ਵੇਖੋ ਜੀ, ਇਹਦੇ ਵਿੱਚ ਗੱਲ ਉਹੀ ਹੋ ਜਾਂਦੀ ਹੈ ਵੀ ਜਿਹੜਾ ਹੜ੍ਹ ਪੀੜਤ ਲੋਕਾਂ ਦਾ ਵੇਖੋ ਨੁਕਸਾਨ ਤਾਂ ਆਪਾਂ ਨਹੀਂ ਪੂਰਾ ਕਰ ਸਕਦੇ ਜੋ ਵੀ ਹੋਇਆ, ਅਤੇ ਉਸ ਦੇ ਕਰਕੇ ਹੀ ਪ੍ਰਸ਼ਾਸਨ ਨੇ ਮੇਲਾ ਕੈਂਸਲ ਕੀਤਾ ਸੀ। ਪਰ ਅਸੀਂ ਸਿਰਫ ਇਹ ਸਾਨੂੰ ਮਹਿਸੂਸ ਹੁੰਦਾ ਸੀ ਵੀ ਕਾਫੀ ਇਹੋ ਲੋਕ ਹੈਗੇ ਆ ਜਿਨ੍ਹਾਂ ਦੇ ਮਨ ਵਿੱਚ ਇਸ ਚੀਜ਼ ਦਾ ਰੋਸ ਵੀ ਸੀ ਕਿ ਬਾਬਾ ਫਰੀਦ ਦੀ ਨਗਰੀ ਵਿੱਚ ਹੋਣ ਕਰਕੇ ਅਤੇ ਬਾਬਾ ਫਰੀਦ ਜੀ ਦਾ ਹੀ ਮੇਲਾ ਕੈਂਸਲ ਹੋ ਰਿਹਾ। ਲੋਕਾਂ ਦੇ ਮਨ ਵਿੱਚ ਰੋਸ ਵੀ ਬਹੁਤ ਸੀ ਇਸ ਗੱਲ ਨੂੰ ਲੈ ਕੇ। ਅਤੇ ਚਲੋ ਇੱਕ ਅਸੀਂ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਕਿਉਂਕਿ ਬੱਚਿਆਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੁੰਦਾ ਜੀ, ਕਿਸੇ ਦਾ ਨੁਕਸਾਨ ਹੋ ਰਿਹਾ, ਫਾਇਦਾ ਹੋ ਰਿਹਾ ਜੀ। ਬੱਚਿਆਂ ਨੂੰ ਹੁੰਦਾ ਹਰ ਸਾਲ ਇੱਕ ਉਮੀਦ ਹੁੰਦੀ ਆ ਵੀ ਬਾਬਾ ਫਰੀਦ ਜੀ ਦਾ ਮੇਲਾ ਆਊਗਾ, ਅਸੀਂ ਉੱਥੇ ਇੰਜੋਏ ਕਰਾਂਗੇ ਜੀ। ਬਟ ਚਲੋ ਉਹ ਹੁਣ ਉਹ ਮੇਲਾ ਤਾਂ ਕੈਂਸਲ ਹੋ ਗਿਆ। ਅਸੀਂ ਇੱਕ ਸਾਡੀ ਬਸ ਛੋਟੀ ਜਿਹੀ ਕੋਸ਼ਿਸ਼ ਹੈ ਵੀ ਲੋਕਾਂ ਲਈ ਕੁਛ ਨਾ ਕੁਛ ਕੀਤਾ ਜਾਵੇ ਜੀ। ਉਹ ਅਸਲ ਦੇ ਵਿੱਚ ਗੱਲ ਇਹ ਸੀ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਸੀ ਵੀ ਸਾਨੂੰ ਉਹੀ ਗਰਾਊਂਡ ਦਿੱਤਾ ਜਾਵੇ ਜੀ। ਉੱਥੇ ਲਗਭਗ ਹੀ 200 ਦੁਕਾਨ ਲੱਗਦੀ ਹੈ ਜੀ। ਇਹ ਵੇਖੋ ਜੀ, 51 ਲੱਖ ਰੁਪਈਆ ਇਕੱਠਾ ਤਾਂ ਅਕਸਰ ਸਾਰੇ ਪਾਸਿਓਂ ਹੋਵੇ ਫੇਰ ਹੀ ਹੋਣਾ ਹੁੰਦਾ ਜੀ, ਇੱਕ ਇਕੱਲਾ ਬੰਦਾ ਇੰਨੀ ਅਪਰੋਚ ਨਹੀਂ ਕਰ ਸਕਦਾ ਜੀ। ਅਤੇ ਉੱਥੇ ਲਗਭਗ 250 ਦੁਕਾਨ, 200 ਤੋਂ 250 ਦੁਕਾਨ ਲੱਗਦੀ ਹੈ ਜੀ। ਉਹਦੇ ਵਿੱਚ ਫਿਰ ਕੰਟਰੀਬਿਊਸ਼ਨ ਬਹੁਤ ਵੱਡਾ ਹੋ ਜਾਂਦਾ ਜੀ। ਉੱਥੇ ਅਸੀਂ ਇਸ ਲਈ ਇਹ ਮੰਗ ਰੱਖੀ ਸੀ ਵੀ ਅਸੀਂ ਸਾਰਾ ਕੰਟਰੀਬਿਊਸ਼ਨ ਜੋ ਇਕੱਠਾ ਹੋਊਗਾ ਉਹਦੇ ਵਿੱਚੋਂ ਦੇਵਾਂਗੇ ਜੀ। ਬਟ ਸਾਨੂੰ ਉਹ ਪਰਮਿਸ਼ਨ ਨਹੀਂ ਦਿੱਤੀ ਗਈ ਪ੍ਰਸ਼ਾਸਨ ਵੱਲੋਂ ਜੀ। ਇਸ ਲਈ ਇੱਥੇ ਹੁਣ ਇਹ ਸੰਭਵ ਨਹੀਂ ਹੋ ਸਕਦਾ ਵੀ ਇੱਕ ਛੋਟੇ ਜਿਹੇ ਗਰਾਊਂਡ ਦੇ ਵਿੱਚੋਂ ਹੀ ਕੋਈ 250 ਦੀ ਜਗ੍ਹਾ 'ਤੇ ਆਪਾਂ ਕੋਈ 20-25 ਦੁਕਾਨਾਂ ਚੱਲ 30 ਲਗਾ ਕੇ ਅਤੇ ਇੰਨੇ ਪੈਸੇ ਇਕੱਠੇ ਕਰ ਸਕੀਏ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ, ਸਾਡੇ ਪੱਤਰਕਾਰ ਭਰਾ ਜਿਵੇਂ ਉਹ ਕਹਿ ਰਹੇ ਆ ਜੀ ਇੱਕ ਦੋ ਵੀ 1.5 ਕਰੋੜ ਰੁਪਈਆ ਇਕੱਠਾ, ਅਸੀਂ ਤਾਂ ਇਹ ਕਹਿੰਦੇ ਹਾਂ ਜੀ ਸਾਨੂੰ 1.5 ਕਰੋੜ ਦਾ 10% ਹੀ ਦੇ ਦੇਣੀ ਤਾਂ ਵੀ ਕੋਈ ਗੱਲ ਨਹੀਂ, ਅਤੇ ਇਹਦੇ ਵਿੱਚੋਂ ਇੰਨਾ ਪੋਸੀਬਲ ਨਹੀਂ ਹੋ ਸਕਦਾ ਜੀ।
ਕਿੰਨੀ ਕੁ ਲਾਗਤ ਨਾਲ ਇਹ ਮੇਲਾ ਜਿਹੜਾ ਇਹ ਝੂਲੇ ਵਗੈਰਾ ਲਗਾਏ ਜਾ ਰਹੇ ਹੈ, ਕਿੰਨੀ ਕੁ ਉਮੀਦ ਹੈਗੀ ਹੈ ਕਿ ਇੱਥੋਂ ਪੈਸਾ ਜਿਹੜੇ ਇਕੱਠੇ ਹੋ ਸਕਦੇ ਆ?
ਵੇਖੋ ਜੀ, ਠੇਕੇਦਾਰੀ ਇੱਕ ਸਿਆਣੇ ਬੰਦੇ ਤੋਂ ਪੁੱਛਿਆ ਜਾਵੇ ਨਾ, ਠੇਕੇਦਾਰੀ ਹੁੰਦੀ ਹੈ ਜੀ ਜੂਆ, ਠੀਕ ਹੈ ਜੀ। ਇਹਦੇ ਵਿੱਚ ਉਮੀਦ ਠੀਕ ਆ ਆਪਾਂ ਰੱਖ ਕੇ ਚੱਲਦੇ ਹਾਂ ਜੀ ਕਮਾਈ ਦੀ, ਪਰ ਕੀ ਮਿਲਣਾ ਕੀ ਨਹੀਂ ਮਿਲਣਾ ਇਹਦੇ ਵਿੱਚ ਕੋਈ ਆਪਾਂ ਉਹ ਨਹੀਂ ਕਰ ਸਕਦੇ ਜੀ, ਵੀ ਇੱਕ ਪ੍ਰੋਪਰ ਕ੍ਰਾਈਟੇਰੀਆ ਨਹੀਂ ਸੈੱਟ ਕਰ ਸਕਦੇ ਜੀ। ਹਾਂਜੀ, ਬਸ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਅਸੀਂ ਕਿਸੇ ਦਾ ਨਾ ਤਾਂ ਬੁਰਾ ਸੋਚਦੇ ਹਾਂ ਜੀ, ਨਾ ਬੁਰਾ ਕਿਸੇ ਦਾ ਕਰ ਰਹੇ ਹਾਂ ਜੀ। ਅਸੀਂ ਤਾਂ ਇੱਕ ਕੋਸ਼ਿਸ਼ ਕੀਤੀ ਹੈ ਵੀ ਲੋਕਾਂ ਦੇ ਮਨੋਰੰਜਨ ਲਈ ਵੀ ਜਾਂ ਬੱਚਿਆਂ ਦੇ ਮਨੋਰੰਜਨ ਲਈ ਇੱਕ ਸੈਟਅਪ ਤਿਆਰ ਕੀਤਾ ਹੋਇਆ ਜੀ, ਅਤੇ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਜੀ ਪਬਲਿਕ ਨੂੰ।